ਤਾਂ ਕਮੈਂਟ ਕਰਕੇ ਜਰੂਰ ਦੱਸ ਦਿਓ। ਜਿੰਨੇ ਕੁ ਵੀਰ Live ਦੇ ਵਿੱਚ ਜੁੜਨਗੇ ਨਾ, ਅੱਜ ਆਪਾਂ ਤੁਹਾਨੂੰ ਜਿਹੜੀਆਂ ਹੈਗੀਆਂ ਘੱਟੋ ਘੱਟ 30-35 ਗਾਵਾਂ ਹਰ ਟਾਈਮ ਇੱਥੇ ਵਿਕਰੀ ਵਾਲੀਆਂ ਹੁੰਦੀਆਂ ਨੇ। ਬਹੁਤ ਟਾਈਮ ਬਾਅਦ ਆਪਾਂ ਇਸ ਫਾਰਮ ਤੋਂ ਵੀਡੀਓ ਬਣਾ ਰਹੇ ਹਾਂ ਦੋਸਤੋ। ਪਹਿਲਾਂ ਗਰਮੀਆਂ ਦੇ ਵਿੱਚ ਆਪਾਂ ਬਹੁਤ ਵੀਡੀਓ ਬਣਾਈਆਂ ਇੱਥੋਂ। ਤੇ ਜੇ ਅੱਜ ਸੂਈਆਂ ਸਵਾਈਆਂ ਦੀ ਗੱਲ ਕਰੀਏ, ਗੱਭਣਾਂ ਗਾਈਆਂ ਬਹੁਤ ਹੀ ਜ਼ਿਆਦੀ ਗਿਣਤੀ ਦੇ ਵਿੱਚ ਤੁਹਾਨੂੰ ਮਿਲਣਗੀਆਂ ਇੱਥੇ ਦੇਖਣ ਨੂੰ। ਜੇ ਤੁਹਾਨੂੰ ਰੇਟ ਫਿੱਟ ਆਉਣਗੇ ਨਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਮੈਂ ਬਾਹਲਾ ਟਾਈਮ ਨਹੀਂ ਲੈਂਦਾ, ਮੈਨੂੰ ਨਾ ਇੱਕ ਬਸ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਹਨਾ ਵੀ ਕਿਵੇਂ ਆ, Live ਸਾਫ਼ ਆ ਤੇ ਆਵਾਜ਼ ਆ ਜਿਹੜੀ ਉਹ ਸਾਫ਼ ਆ। ਤੇ ਕੰਮ ਆਪਾਂ ਸ਼ੁਰੂ ਕਰਾਂਗੇ, ਬਾਹਲਾ ਟਾਈਮ ਨਹੀਂ ਲੈਣਾ ਤੁਹਾਡਾ, ਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਆਜੋ, ਮੈਂ ਪਹਿਲਾਂ ਜਾਣਕਾਰੀ ਆਪਾਂ ਦਿੰਨੇ ਆ, ਬਾਈ ਫੌਜੀ ਨਾਲ ਮਿਲਾਉਣੇ ਹੈਗੇ ਤੁਹਾਨੂੰ। ਤੇ ਬਾਈ ਫੌਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਮਾੜਾ ਜਿਹਾ ਉੱਚੀ ਰਹੋ, ਤੇ ਮੈਨੂੰ ਐਂ ਦੱਸੇਗਾ ਵੀ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਦਲੇਲਵਾਲਾ, ਜਿਲਾਂ ਮਾਨਸਾ, ਤਹਿਸੀਲ ਬੁਢਲਾਡਾ।
ਠੀਕ ਆ। ਕਿੰਨਾ ਕੁ ਰੂਟੀਨ ਦੇ ਵਿੱਚ ਕਿੰਨੇ ਪਸ਼ੂ ਹੁੰਦੇ ਆ ਬਾਈ?
ਰੂਟੀਨ ਦੇ ਵਿੱਚ ਆਪਣੇ ਕੋਲ 30-32 ਪਸ਼ੂ ਹੁੰਦੇ ਆ।
30-32।
40 ਲਿਮਟਡ ਕੋਈ ਨਹੀਂ, 10 ਘੱਟ ਵੀ ਜਾਂਦੇ, ਵੱਧ ਵੀ ਜਾਂਦੇ, 40, 35, 40 ਹੋ ਜਾਂਦੇ, 25 ਵੀ ਰਹਿ ਜਾਂਦੇ।
ਠੀਕ ਹੈ। ਜੇ ਗੱਲ ਕਰੀਏ, ਇੱਕ ਬੇਨਤੀ ਕਰਨੀ ਚਾਹੁੰਦੇ ਸੀ ਤੁਸੀਂ ਵੀ ਆਪਣੇ ਕੋਲ ਜੇ ਮਤਲਬ ਨਗ ਖਰੀਦਣੇ ਆ, ਤਾਂ ਉਹ ਕਿਹੜੇ ਦਿਨ ਮਤਲਬ ਹਾਜ਼ਰੀ ਲਵਾਉਣ ਇੱਥੇ?
ਹਾਂਜੀ, ਹਾਂ, ਬੁੱਧਵਾਰ ਤੋਂ ਬਾਅਦ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ,
ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ।
3 ਦਿਨ।
ਠੀਕ ਆ। ਆਜੋ ਫਿਰ ਆਪਾਂ ਪਹਿਲੇ ਵਾਲੇ ਨੰਬਰ ਤੋਂ ਸਟਾਰਟ ਕਰੀਏ।
ਹਾਂ, ਸਟਾਰਟ, ਬਸ ਤੋਰਨੀਆਂ ਨਹੀਂ, ਰੇਟ ਆਈਂ ਦੱਸ ਦਿੰਦੇ ਆਪਾਂ।
ਹਾਂ ਹਾਂ, ਕੋਈ ਗੱਲ ਨਹੀਂ, ਆਜੋ। ਇਹ ਜਿਵੇਂ ਆ ਇੱਕ ਬਹਿੜ ਖੜੀ ਆ ਦੋਸਤੋ ਹਨਾ, ਤੁਹਾਨੂੰ ਮੈਂ ਇਹਦੀ ਜਾਣਕਾਰੀ ਲੈ ਕੇ ਦਿੰਨਾ ਗਾ।
ਇਹ ਦੂਜਾ ਸੂਆ ਬਾਈ।
ਇਹ ਦੂਜਾ ਸੂਆ ਬਈ?
ਹਾਂਜੀ, ਬਰੀਡ ਵਾਲੀ ਵੱਛੀ ਹੈ।
ਠੀਕ ਹੈ।
ਦੁੱਧ ਦੇ ਦੂਗੀ 27-28 ਕਿਲੋ।
27-28 ਕਿਲੋ ਦੁੱਧ ਵਾਲੀ ਗਾਂ ਮਿੱਤਰੋ। ਇਹ ਦੇਖ ਲਓ ਤੁਸੀਂ ਹਨਾ, ਬੰਦਾ ਹੈ ਨਹੀਂ ਅੱਜ ਫਾਰਮ ਦੇ ਉੱਤੇ, ਆ ਵੀ ਜਾਣਗੇ ਤੁਰੇ ਫਿਰਦਿਆਂ ਤੋਂ। ਬਾਕੀ ਥੱਲੋਂ ਬਹੁਤ ਸੋਹਣੀ ਹੈ। ਇਹ ਆਹ ਦੇਖ ਲਓ, ਬਹੁਤ ਜ਼ਿਆਦਾ ਚੰਗੀ ਸੋਹਣੀ ਸੁਨੱਖੀ। ਦਾ ਰੇਟ ਵੀ ਕਰਾਉਣੇ ਆਪਾਂ, ਕਿੰਨੇ ਕੁ ਦੇ ਵਿੱਚ ਆਪਾਂ ਨੂੰ ਇਹ ਮਿਲ ਜੂਗੀ। ਮੈਂ ਕੋਲੇ ਖੜਾਂਗਾ ਹਨਾ, ਗਾਂ ਦੀ ਜਾਤ ਕੁਆਲਿਟੀ ਹੈ ਜਿਹੜੀ, ਫੇਸ ਦੀ, ਰੰਗਬਾਜ਼ ਜਿਹੜਾ ਬਹੁਤ ਜ਼ਿਆਦਾ ਚੰਗਾ ਹੈਗਾ। ਫੌਜੀ ਸਾਹਿਬ, ਦੂਜਾ ਸੂਆ ਸੂਣ ਵਾਲੀ ਹੈ ਤੇ ਦਿਨ ਕਿੰਨੇ ਕੁ ਲੈ ਜੂਗੀ?
ਹਾਂਜੀ ਹਾਂਜੀ। ਦਿਨੇ ਲੈ ਜੂ ਹਜੇ, ਹਫਤਾ ਲੈ ਜੂ ਵੀਰੇ, ਹਫਤਾ 10 ਦਿਨ ਦੇ ਅੰਦਰ ਸੂ।
ਹਫਤਾ 10 ਦਿਨ ਲੈ ਜੂਗੀ।
ਹਾਂਜੀ, ਇੱਕ ਦਸ ਦੀ, ਇੱਕ ਦਸ ਦੀ ਕਿਹਾ ਬਈ, ਇੱਕ ਦਸ ਦੀ ਦੇ।
ਠੀਕ ਆ। ਤੇ ਰੇਟ ਕਿੰਨਾ ਰਹੂ ਜਮਾ ਫਿਕਸ? 1.10 ਦੀ।
ਮੁੱਲ ਕਿੰਨਾ ਕਰਾ ਲਓ, ਇੱਕ ਵੀਹ ਕਰਾ ਲਓ, 25 ਕਰਾ ਲਓ, ਇੱਕ
ਅੱਛਾ, 1.20 ਕਰਾ ਲਓ, 25 ਕਰਾ ਲਓ, 1,10,000 ਦੀ ਪਹਿਲੇ ਨੰਬਰ ਵਾਲੀ ਗਾਂ। ਤੇ ਦੂਜੇ ਨੰਬਰ ਵਾਲੀ ਇੱਕ ਗਾਂ ਇਹ ਬਈ ਸਿੰਗਾਂ ਵਾਲੀ ਆ ਗਈ।
ਦੂਜੇ
ਬਰੀਡ ਬਹੁਤ ਆ ਗਾਂ ਦੇ ਵਿੱਚ। ਇਸ ਗਾਂ ਦੀ ਗੱਲ ਕਰੀਏ, ਬਰੀਡ ਬਹੁਤ ਜ਼ਿਆਦੇ ਆ, ਚੰਗੀ ਆ। ਬਾਈ ਜਗਤਾਰ ਸਿੰਘ ਲਾਲੇਣਾ ਬਾਈ ਜੁੜੇਗਾ। ਓਕੇ, ਬਹੁਤ ਬਹੁਤ ਧੰਨਵਾਦ। ਅੰਗਰੇਜ਼ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ।
ਬਰੀਡ ਵਾਲੀ ਬੱਚੀ ਹੈ,
ਨਹੀਂ, ਜਾਤ ਕੁਆਲਿਟੀ ਮੈਂ ਪਹਿਲਾਂ ਹੀ ਆਖਿਆ ਬਹੁਤ ਜ਼ਿਆਦਾ ਚੰਗੀ ਆ।
ਨਸਲ ਵਾਲੀ ਬੱਚੀ, ਹਾਈਟ
ਤੇ ਫੌਜੀ ਬਾਈ, ਇਹਦਾ ਪਹਿਲਾ ਸੂਆ ਸੂਣ ਵਾਲੀ ਆ ਹਨਾ?
ਹਾਂਜੀ, ਪਹਿਲਾਂ।
ਕਿੰਨਾ ਕੁ ਦੁੱਧ ਪਾਊ ਤੇਰੀ ਸੋਚ ਮੁਤਾਬਕ?
ਦੁੱਧ 27, 28, 30 ਦੇ ਨੇੜੇ ਪਾ ਦੂ। ਬਰੀਡ ਵਾਲੀ ਬੱਚੀ ਹੈ, ਕੱਦ ਕਾਠ ਵਾਲੀ ਹੈ, ਵਧੀਆ ਚੌਗੀ ਬੱਚੀ ਹੈ।
ਠੀਕ ਹੈ, ਚੌਗੀ ਵੱਛੀ ਹੈ।
ਹਾਂਜੀ,
ਤੇ ਕੀ ਰੇਟ ਰਹੂ ਇਹਦਾ?
ਇਹ ਇੱਕ ਪੰਜ ਦੀ ਦੇ ਦਾਂਗੇ।
1,05,000 ਰੁਪਈਆ।
ਹਾਂਜੀ,
1,05,000 ਰੁਪਈਆ। ਦੂਜੇ ਨੰਬਰ ਵਾਲੀ ਗਾਂ ਦਾ ਰੇਟ ਹੈਗਾ 1,05,000 ਰੁਪਈਆ।
ਜੇ ਗੱਲ ਕਰੀਏ ਹੋਰ ਵੀ ਆਪਾਂ ਦੇਖਦੇ ਹਾਂ ਹਨਾ ਵੀ ਗਾਵਾਂ ਦੇ ਰੇਟ ਹੁੰਦੇ ਆ ਬਹੁਤ ਹਾਈ, ਤੇ ਇਹ ਤੁਹਾਨੂੰ ਕਿਵੇਂ ਲੱਗੇ ਜਰੂਰ ਦੱਸਿਓ ਕਮੈਂਟ ਕਰਕੇ। ਪਹਿਲੀ ਗਾਂ ਦਾ, ਦੂਜੀ ਗਾਂ ਦਾ। ਹੁਣ ਆ ਗਈ ਗੱਲ ਤੀਜੀ ਤੇ। ਆ ਡੱਬੀ ਗਾਂ ਜਿਹੜੀ ਬਾਈ ਫੌਜੀ, ਇਹਦਾ ਦੱਸ, ਆਪਾਂ ਵੀਡੀਓ ਵੀ ਬਣਾਈ ਆ।
ਦੂਜਾ ਸੂਆ ਬਾਈ।
ਤੇ ਦੂਜਾ ਸੂਆ ਸੂਣ ਵਾਲੀ ਆ। ਆ ਥੱਲੋਂ ਦੇਖ ਲਓ ਹਨਾ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਫੌਜੀ ਸਾਹਿਬ, ਇਹ ਦੂਜਾ ਸੂਆ ਸੂਣ ਵਾਲੀ ਆ, ਦਿਨ ਕਿੰਨੇ ਕੁ ਲੈ ਜੂਗੀ?
ਇਹ 10 ਕੁ ਦਿਨ ਪਏ ਆ ਬਾਈ ਹਜੇ।
10 ਦਿਨ ਪਏ ਆ।
ਹਾਂਜੀ,
ਠੀਕ ਆ, 10 ਦਿਨ ਬਾਕੀ ਆ। ਤੇ ਦੁੱਧ ਕਿੰਨਾ ਕੁ ਪਾਊਗੀ?
ਦੁੱਧ 27 28 30 ਦੇ ਨੇੜੇ ਦੇ ਦੂ।
30 ਦੇ ਏੜ ਗੇੜ ਪਾ ਦੂਗੀ।
ਹਾਂ, ਜ਼ਿਆਦਾ ਝੋਲੀ ਝੋਲੀ ਜ਼ਿਆਦਾ ਹੈ ਤਾਂ ਗਾਣੇ ਬਣਨਾ ਇਹ ਤਾਂ ਘੱਟ, ਅੱਗੇ ਨਾਲੋਂ ਅੱਧੀ ਬਣੀ ਆ ਮੰਨੋ ਤੁਸੀਂ।
ਅੱਛਾ, ਠੀਕ ਆ।
1.10 ਦੀ ਦੇ ਦਾਂਗੇ ਵੀ।
1,10,000 ਦੀ।
ਹਾਂ, 1 ਲੱਖ।
ਠੀਕ ਹੈ, ਠੀਕ ਹੈ। ਤੇ ਇਧਰਲੇ ਪਾਸੇ ਜਿਹੜੀ ਹੁਣ ਕਾਲੀ ਗਾਂ ਦੀ ਗੱਲ ਕਰੀਏ ਆਪਾਂ, ਤੇ ਮੋਟਾ ਜਿਹਾ ਹਿਸਾਬ ਕਿਤਾਬ ਆਪਾਂ ਇਹਦਾ ਵੀ ਲਾ ਲਈਏ ਹਨਾ।
ਇਹ ਵੀ ਬਰੀਡ ਵਾਲੇ ਬਈ, ਕਰਾਂਗੀ ਕਾਲਾ ਵਾਲਾ ਵੀ ਬਰੀਡ ਚ ਹੈ।
ਅੱਛਾ, ਇਹ
ਦੁੱਧ ਦੇ ਦੂ ਇਹ ਵੀ 25 24 25 ਕਿਲੋ।
ਮਤਲਬ 20 ਕਿਲੋ ਤੋਂ, 20 ਕਿਲੋ ਤੋਂ ਉੱਤੇ।
ਹਾਂ, 20 ਪਲੱਸ ਆਰਾਮ ਨਾਲ, 23 24 ਕਿਲੋ ਦੇ ਬਰੀਡ ਵਾਲੀ ਹੈ, ਇੱਕ ਲਊ ਘੱਟੋ ਘੱਟ 10 ਦਿਨ ਠੰਡੀ ਹੈ ਬਈ।
ਅੱਛਾ, 10 ਦਿਨ ਲੈ ਜੂਗੀ।
ਠੰਡੀ ਆ।
ਠੀਕ ਹੈ। ਇਹਦਾ ਕੀ ਰੇਟ ਰਹੂ?
ਇਹ 85,000 ਦੀ ਹੈ। ਹਾਂ ਜੀ।
85,000 ਦੀ। ਦੁੱਧ ਕਿੰਨਾ ਆਖਿਆ ਸੀ?
ਦੁੱਧ ਦੇ ਦੂ 22 23 ਕਿਲੋ।
22-23 ਕਿਲੋ ਹਨਾ। ਬਸ ਠੀਕ ਹੈ ਗੱਲ ਤੇਰੀ। ਗੁਰਮੀਤ, ਰਾਜਵਿੰਦਰ ਬੁੱਟਰ, ਸੋਹਣ ਸਿੰਘ ਬਰਾੜ, ਗੱਗੂ ਸਿੱਧੂ, ਗੁੱਡ ਗੁੱਡ, ਬਹੁਤ ਬਹੁਤ ਧੰਨਵਾਦ ਬਾਈ ਗੱਗੂ। ਗਾਵਾਂ ਦੇ ਬਹੁਤ ਬੰਦੇ ਕਹਿ ਦਿੰਦੇ ਵੀ ਗਾਂ ਨਹੀਂ ਇੱਥੇ ਆਉਂਦੀ, ਤੇ ਜੇ ਗਾਂ ਲੈਣੀ ਆ ਤਾਂ ਇਸ ਫਾਰਮ ਦੇ ਉੱਤੇ ਆ ਕੇ ਪਹੁੰਚੋ। ਆ ਇੱਕ ਤੁਹਾਨੂੰ ਚਿਤਲੀ ਜੀ, ਬਹੁਤ ਚਿੱਟੀ, ਜਮਾਂ ਪਿਓਰ ਚਿੱਟਾ ਰੰਗ। ਤੇ ਬਾਈ ਥੱਲੋਂ ਦਿਖਾ, ਆ ਦੇਖ ਜੀ, ਆ ਦੇਖਿਓ ਥੱਲੋਂ ਦੇਖੋ।
ਠੰਡੀ ਬਹੁਤ ਕਾਕੇ ਕੱਪ ਤੋਂ ਹੀ ਗਲਾ। ਠੰਡੀ ਹੈ ਵੀਰੇ ਜਮਾਂ ਬਿਲਕੁਲ, ਇਹ ਘੱਟੋ ਘੱਟ 10 ਦਿਨ ਲੈ ਜੂ।
ਅੱਛਾ, 10 ਦਿਨ ਲੈ ਜੂਗੀ। ਤੇ ਬਾਈ ਫੌਜੀ ਇਹਦੀ?
ਇਹ 82,000 ਦੀ ਕਹਿ ਰੱਖਿਆ, ਪਹਿਲਾਂ ਵੀਡੀਓ 'ਚ ਵੀ ਦੱਸਿਆ ਵੀ ਮੁੱਲ ਕਿੰਨਾ, 85 90 95, 82,000 ਦੀ।
ਹਾਂ ਹਾਂ, ਵੀਡੀਓ 'ਚ ਵੀ ਦੱਸਿਆ। 82,000 ਰੁਪਈਆ। ਠੀਕ ਆ, 82। ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ 23 24 ਕਿਲੋ।
23-24 ਕਿਲੋ।
ਦੁੱਧ ਦਾ ਵੀਰੇ ਆਹ ਚੀਜ਼ ਨਹੀਂ ਪਾਉਣਾ ਹੁੰਦਾ, ਦੁੱਧ ਤਾਂ ਨਸਲ ਬਰੀਡ ਨੇ ਪਾਉਣਾ ਹੁੰਦਾ।
ਮੈਂ ਮਾੜੇ ਤਾਂ ਖੋਲੀ ਕਰਾਂ ਇਹਨੂੰ ਮਾੜੀ। ਹਾਂ, ਨਹੀਂ ਸਹੀ ਗੱਲ ਆ। ਮੈਂ ਦਿਖਾਉਣਾ ਆਇਆ ਬੰਦਾ ਵੀ ਆ, ਹੁਣ ਤਾਂ ਬੰਦਾ ਵੀ ਆ ਗਿਆ ਆਪਣੇ ਕੋਲੇ।
ਲੱਤ ਖੋਲਿਆ ਨਾ ਇੱਧਰ ਮੂੰਹ ਦਿਖਾਏ, ਇਹ ਨਸਲ ਨੁਸਲ ਨੇ।
ਦੇਖ, ਦੇਖੋ ਜੱਟ, ਦੇਖੋ ਦੇਖੋ, ਤੋਰ ਦੇ ਮਾੜੀ ਜੀ, ਆਹ ਬਾਹਰ ਦਾ ਤੋਰ ਕੇ ਦਿਖਾ।
ਦੁੱਧ ਨਾ ਰਮਨ ਭਾਈ, ਦੁੱਧ ਇਹਦੀ ਨਸਲ ਤੇ ਡਿਪੈਂਡ ਕਰਦਾ।
ਅੱਛਾ,
ਫੇਸ ਕੁਆਲਿਟੀ ਵਧੀਆ, ਗਾਂ ਝੋਲੀ ਵਾਲੀ ਹੈ, ਘੱਟੋ ਘੱਟ 10 ਦਿਨ ਲੈ ਜਾਊਗੀ।
10 ਦਿਨ ਲੈ ਜੂਗੀ।
ਬਹੁਤ ਚੰਗੀ ਗਾਂ ਹੈ, ਦੁੱਧ 23 24 ਕਿਲੋ ਆਰਾਮ ਨਾਲ ਪਾ।
ਹਾਂ, 23-24 ਕਿਲੋ ਦੁੱਧ ਬਾਈ ਕਹਿੰਦਾ ਵੀ ਯਾਰ ਆਪਾਂ 20 ਕਿਲੋ ਦੇ ਕਹਿੰਦੇ ਆ।
ਚੰਗਾ ਬੱਚਾ ਜਿਵੇਂ ਆਪਾਂ ਡਾਇਮੰਡ
20 ਕਿਲੋ। ਉਹਰਾ ਮੋੜ ਲਿਆ, ਮੋੜ ਲਿਆ। ਇਹ ਆ ਦੇਖ, ਇਹ
ਜਿਵੇਂ ਬਾਈ ਆਪਾਂ ਰਮਨ ਕਹਿੰਦੇ ਨੇ ਡਾਇਮੰਡ ਪੀਸ, ਉਹ ਚੀਜ਼ ਹੈ।
ਡਾਇਮੰਡ ਪੀਸ ਹੀ ਹੈ, ਗੱਲ ਪੱਕੀ ਹੈ।
ਹਾਂ, ਵਧੀਆ ਚੀਜ਼ ਹੈ, ਚੰਗੀ ਚੌ।
ਰੇਟ ਇਹਦਾ 80,000 ਦੀ ਹੋ ਜੂ?
82 ਦੀ ਵੀਰੇ, 82 85,000 ਚੋਂ 3,000 ਮਾਨ ਕਰਨਾ।
82 ਦੀ। ਅੱਛਾ, ਠੀਕ ਆ।
82।
ਲੈ ਵੀ ਆ ਜਾਓ ਕਰਾ। 80 ਤੇ 2 82, ਇਹ 82,000 ਦੀ ਮਾਨਤਾਨ ਕਹਿੰਦਾ ਬਈ, ਮਤਲਬ ਵਿੱਚ ਹੀ ਆ ਬਸ।
ਗਲਾਸ ਝੋਲੀ।
ਠੀਕ ਆ। ਤੇ ਅੱਗੇ ਬਈ ਜਿਵੇਂ ਹੋਰ ਕਿਹੜੀਆਂ ਆਪਾਂ ਦਿਖਾਉਣਾ ਚਾਹੁੰਦੇ ਹੈਗੇ?
ਹੋਰ ਆ 10 ਦਿਨਾਂ ਦੀ ਕੱਚੀ ਹੈ ਬੱਚੀ,
10 ਦਿਨਾਂ ਦੀ ਕੱਚੀ ਹੈ।
ਇਹ ਵੀ ਦੇ ਦੂ 22 23 ਕਿਲੋ, 25 ਵੀ ਦੇ ਸਕਦੇ, ਬਰੀਡ ਆ ਵੀਰੇ।
ਅੱਛਾ, ਠੀਕ ਹੈ।
ਠੰਡੀ ਹੈ ਬਿਲਕੁਲ, ਜਦੋਂ ਮਰਜ਼ੀ ਬੈਠ।
ਵੀ 20 ਕਿਲੋ ਵਾਲੀ ਆਪਾਂ ਇਹ ਦੇ ਦੂ 20 ਕਿਲੋ, ਬਹੁਤ ਲੰਮੀ ਲੰਮੀ ਬਹੁਤ ਆ ਹਨਾ, ਹਨਾ ਮੈਨੂੰ ਤਾਂ ਐ ਹੁੰਦਾ।
ਜਦੋਂ ਮਰਜ਼ੀ ਦੇ ਦੂ ਬਾਈ, ਬਰੀਡ ਹੈ, ਬਰੀਡ ਆ, ਚਮਕ ਚਮਕ ਜ਼ਿਆਦਾ ਚੰਗੀ ਹੈ, ਬਰੀਡ ਨਸਲ ਨਸਲ ਦੇ ਠੰਡੀ।
ਹਾਂ, ਰੰਗ ਰੁੰਗ ਸੋਹਣਾ। ਤੇ ਫੌਜੀ, ਇਹਦਾ ਕੀ ਰੇਟ?
ਇਹ ਹੈ ਬਈ ਲੈਣ ਦੇਣਾ 2 ਘੱਟ 80 ਦਾ।
ਲੈਣ ਦੇਣ ਜਾਂ ਤੂੰ ਕਰ ਲਾ ਹੁਣ।
ਨਹੀਂ ਬਸ ਕਰੇ ਹੀ ਹੋਰ ਹਜ਼ਾਰ ਸ਼ੱਕਰ, 3 ਘੱਟ 80 ਦੇ।
3 ਘੱਟ 80 ਦੀ।
ਇਹਨਾਂ 'ਚ ਕੋਈ 2-2 4 3-3 ਹਜ਼ਾਰ ਮਾਰਜਨ ਆ, ਕੋਈ ਬਾਹਲਾ ਨਹੀਂ ਹੈਗਾ।
ਠੀਕ ਹੈ, 2-2 3-3 ਹਜ਼ਾਰ ਮਾਰਜਨ ਦੇ ਨਾਲ ਹੀ।
ਹਾਂ, ਜੇ ਕਿਸੇ ਤੋਂ ਖਰੀਦ ਹੈ ਕਰੀ ਹੈ, ਸਾਰਿਆਂ ਨੂੰ ਪਤਾ ਹੋਊ, ਵੀਡੀਓ 'ਚ ਦੱਸ ਸਕਦਾ ਵੀ ਬਾਹਲਾ ਮੁੱਲ ਮੰਗਿਆ।
ਠੀਕ ਹੈ।
ਜਿਹੜੇ ਤੋਂ ਆਪਾਂ ਸੇਲ ਕਰੀਏ, ਵੀਡੀਓ ਦੇਖੋ ਆਪਣੀ, ਉਹਨੂੰ ਉਹ ਕਮੈਂਟ ਕਰ ਸਕਦਾ ਵੀ ਆਪਣੇ ਤੋਂ ਇੰਨੇ ਲਈ ਆਪ ਜ਼ਿਆਦਾ ਰੇਟ ਕਰ ਰਿਹਾ।
ਹਾਂ ਹਾਂ। ਠੀਕ ਹੈ।
ਉਹ ਚੀਜ਼ ਨਹੀਂ, 2-3 ਹਜ਼ਾਰ, 4000, ਵੱਧ ਤੋਂ ਵੱਧ 5000 ਦਾ ਮਾਰਜਨ।
ਠੀਕ ਹੈ। ਨਹੀਂ ਯਾਰ, ਜੇ ਪਸ਼ੂ ਚੰਗਾ ਹੈ ਹਨਾ, ਮਾਰਜਨ ਲੈਣ।
ਪੰਜ ਦਾ ਇਹਨਾਂ 'ਚ ਜਿਹਤੋਂ ਗਾਂ ਲਈ ਉਹ ਮੇਰੀ ਵੀਡੀਓ ਸੁਣਦਾ, ਉਹ ਪੰਜ ਦਾ ਇਹ 'ਚੋਂ ਕਿਸੇ ਤੋਂ ਆਪਾਂ ਲੈ ਜ਼ਿਆਦਾ ਜੇ 10 ਮੰਗ ਲਿਆ ਨਫਾ, ਜਾਂ ਜਿਵੇਂ ਹੁਣ ਇਹ 65 ਦੀ ਲੈ ਕੇ 80 ਮੰਗ ਲਿਆ, ਉਹ ਚੀਜ਼ ਨਹੀਂ।
ਅੱਛਾ।
ਇਹ ਆਪਾਂ ਨੂੰ 70 ਦੇ ਤਕਰੀਬਨ ਪੈਂਦੀ ਹੈ, 76 77 ਦੀ ਆਪਾਂ ਕਹਿ ਤਾ।
ਅੱਛਾ, 76 77 ਦੀ ਕਹਿਤਾ ਹਨਾ।
ਹਾਂ, 75 ਤੱਕ ਛੱਡ ਦਿਆਂਗੇ ਵੀ 5-4 ਹਜ਼ਾਰ ਦਾ ਮਾਰਜਨ ਹੈ, ਜ਼ਿਆਦਾ ਮਾਰਜਨ ਨਹੀਂ ਹੈਗਾ।
75। ਠੀਕ ਹੈ ਗੱਲ ਤੇਰੀ। ਨਹੀਂ, ਲੱਖ ਰੁਪਏ ਦੀ ਗੱਲ ਆ ਬਈ। ਜਿੰਨੇ ਕੁ 55 ਦੇ 55 ਬੰਦੇ ਜੁੜੇ, ਜੇ ਬਾਈ ਦੀ ਗੱਲ ਫਿੱਟ ਲੱਗੀ ਨਾ, ਤੁਸੀਂ ਸਾਰੇ 55 ਦੇ 55 ਬੰਦੇ ਕਮੈਂਟ ਕਰਕੇ ਦੱਸ ਦਿਓ ਵੀ ਹਾਂ ਗੱਲ ਵਜਨ ਵਾਲੀ ਹੈ ਕਿ ਨਹੀਂ। ਬਈ ਇੱਕ ਜਿਵੇਂ ਆਹ ਗਾਂ ਆ ਗਈ ਜਿਹੜੀ ਹੁਣ ਆਪਾਂ ਆਹ ਦਿਖਾ ਰਹੇ ਹੈਗੇ, ਇਹਦਾ ਦੱਸੇਗਾ ਬਈ?
ਇਹ ਆਪਾਂ ਬਈ 85 90 ਤੋਂ 1000 2000, 85 ਲਾਸਟ ਆ ਬਸ।
85 ਲਾਸਟ ਹੈ।
ਹਾਂ ਜੀ।
ਠੀਕ ਆ, ਉਹ ਮਨ ਨਫੇ ਕੰਨੀ ਵੱਧ ਨੂੰ ਜਾਂਦਾ ਹਨਾ ਮਨ।
ਨਹੀਂ ਨਹੀਂ, ਸਾਰਿਆਂ ਨੂੰ ਇਹ ਖਰੀਦ ਦਾ ਪਤਾ ਹੀ ਹੈ ਜਿੱਥੋਂ ਲਈ ਹੈ।
ਅੱਛਾ।
ਆਪਾਂ ਨੂੰ 3 ਘੱਟ 80 ਵਾਂਗੂ ਪਈ ਜਾਂਦੀ ਹੈ, 75 ਹੀ ਲਈ ਹੈ, 2-3 ਹਜ਼ਾਰ ਖਰਚਾ, 5-7 ਹਜ਼ਾਰ ਦਾ ਮਾਰਜਨ ਚਾਹੀਦਾ, 5000।
ਅੱਛਾ। ਅੱਛਾ, ਨਹੀਂ ਸਹੀ ਗੱਲ ਹੈ ਤੇਰੀ।
85,000 ਦੀ ਛੱਡ ਦੇਂਗੇ ਗਾਹਕ।
ਦੁੱਧ ਕਿੰਨਾ ਕੁ ਪਾ ਦੂ ਇਹ?
ਦੁੱਧ ਪਾ ਦੂ ਬਾਈ ਇਹ ਘੱਟੋ ਘੱਟ 25 ਕਿਲੋ।
ਠੀਕ ਹੈ। ਗਾਂ ਦਾ ਕੱਦ ਬੈੱਡ ਬਹੁਤ ਆ ਓਏ, ਲੰਮੀ ਬਹੁਤ ਆ ਮਿੱਤਰੋ।
ਵੱਡੀ ਬੱਚੀ ਹੈ ਨਾ, ਬਰੀਡ ਵਾਲੀ ਹੈ ਆਹ, ਘੱਟੋ ਘੱਟ 10 ਦਿਨ ਪਏ ਬੱਚੀ।
ਚੱਕ ਲੋ ਜੀ ਤੋਂ ਚੱਕੀ ਦੀ ਹੈ, ਗਾਈਆਂ ਸਿਆਉਂਦੀਆਂ ਨਹੀਂ ਹੈਗੀਆਂ ਮੈਂ ਹਨਾ, ਨਸਲ ਬਹੁਤ ਆ, ਸਹੀ ਗੱਲ ਆ।
ਨਸਲ ਵੀ ਬਹੁਤ, ਨਸਲ ਬਹੁਤ ਹੈ, ਨਸਲ ਵੀਰੇ, ਨਸਲ ਨਸਲ ਵਾਲੀ।
ਕਿੰਨੇ ਦੀ ਕਿਹਾ ਇਹ?
ਇਹ 85 ਦੀ ਹਾਂ ਨਾ ਵੀਰੇ, ਕੋਈ 1500 ਜਾਊ ਬਾਲਾ।
ਠੀਕ ਹੈ, 85,000 ਦੀ। ਕੋਲੇ ਆ ਜਾਓ ਮਿੱਤਰੋ, ਤੁਹਾਨੂੰ ਨਿਰਾਸ਼ਾ ਮਤਲਬ ਐ ਨਹੀਂ ਹੋਊਗਾ ਵੀ ਹਾਂ ਯਾਰ ਵੀ 85 ਮੰਗਿਆ ਬਾਈ ਨੇ ਹਨਾ ਤੇ ਗਾਂ ਓਡੀ ਹੈ ਨਹੀਂ, ਗਾਂ ਬਹੁਤ ਵੱਡੀ ਹੈ।
ਮਾਨ ਤਾਂ
ਤੇ ਇੱਕ ਆਹ ਖੜੀ ਹੈ ਕਾਲੀ ਖੂੰਜੇ ਚਲਾਈ।
ਇਹ ਵੀਰੇ ਆਪਾਂ ਪਹਿਲਾਂ ਕਿਹਾ ਸੀ 75,000 ਦੀ, ਹਾਂ ਜਾਂ ਨਹੀਂ ਆ ਬਸ।
75,000 ਦੀ। ਠੀਕ ਆ।
ਕੱਚੀ ਹੈ, ਇਹ ਦੇ ਦੂ 24-25 ਕਿਲੋ ਤਾਂ ਬਰੀਕ ਹੈ।
24-25 ਕਿਲੋ ਆ। ਪਾਣੀ, ਉਹ ਪਾਣੀ ਪਾਣੀ ਦੇਖੀ ਕਿਤੇ। ਹਾਂ, 20 ਕਿਲੋ ਦੁੱਧ ਤੋਂ ਮੈਂ ਬਾਹਰ ਕਹਿ ਰਿਹਾ ਉਹਦਾ ਹਨਾ।
ਇਹ ਦੰਦ ਨਾ ਜੀ ਜ਼ਿਆਦਾ ਚੰਗੀਆਂ ਨੇ ਵੀਰੇ। ਹੁਣ ਆਹ ਦੇਖ ਇੱਧਰ ਕਿੰਨਾ ਕਿੰਨਾ ਕਿਸੇ ਵੀ ਗੱਲ ਜਿਹੜਾ ਕੱਚੀਆਂ ਦੱਸਦਾ ਨੇ, ਜਦੋਂ ਗਾਈਆਂ ਤਿਆਰ ਹੋਣਗੀਆਂ ਨਾ, ਇੱਧਰ ਦੋ ਇੱਕ ਗੁਣਾ ਹੋਰ ਲੇਵਾ ਜ਼ਿਆਦਾ।
ਹਾਂ, ਇੱਕ ਗੁਣਾ ਹੋਰ ਲੇਵਾ ਹੋ ਜੂ। ਫੌਜੀ, ਜਿਵੇਂ ਆਪਾਂ ਅੰਦਰ ਕੈਮਰਾ ਲਾ ਕੇ ਦਿਖਾ ਦਈਏ, ਜਿਵੇਂ ਉਹ ਬੈਠੀ ਹੈ।
ਇਹ ਉਹ ਰਾਤ ਦੀ ਸੂਈ ਹੈ, ਇਹਦੀ ਜੇਰ ਪਈ ਜਾਂਦੀ ਹੈ।
ਅੱਛਾ, ਇਹ ਅੱਜ ਦੀ ਜੇਰ ਹਜੇ ਪਈ ਜਾਂਦੀ ਹੈ, ਮਤਲਬ ਮੈਨੂੰ ਐਂ ਲੱਗਦਾ ਵੀ ਇਹ ਆਹ ਦੇਖ ਲਓ ਹਨਾ, ਜੇਰ ਇਹਦੀ ਹਜੇ ਲੌਂਕੀ ਜਾਂਦੀ ਹੈ।
ਇਹ ਦੋ ਦੋ ਦਿਨਾਂ ਦੀਆਂ ਸੂਈਆਂ ਬਸ।
ਇਹ ਬਈ ਵੱਛੀ ਮੈਂ ਥੱਲੋਂ ਦੇਖੀ ਆ, ਮਗਰ ਵੀ ਵੱਛੀ ਇਹਦੇ ਤੇ ਕਿੰਨੀ ਸਾਫ ਸੁਥਰੀ ਹੈ। ਤੇ ਕਿੰਨੇ ਦੀ ਦੇ ਦੇਂਗਾ? ਹਾਂ ਨਾ,
ਇਹ ਬਾਈ ਪਹਿਲਾਂ ਵੀਡੀਓ ਦੱਸਿਆ, 3 ਘੱਟ 70 ਦੀ ਦੇਣੀ ਆ, ਹਾਂ ਨਾ ਬਸ।
3 ਘੱਟ 70 ਦੀ, ਮਤਲਬ ਜੇ 70 ਵਾਲਾ ਕੰਮ ਵਾਹਵਾ ਹੋ ਜਾਂਦਾ ਵੀ 67,000 ਰੁਪਏ ਦੀ।
67 ਦੀ, ਮਾਨ ਨਹੀਂ ਹੋਣਾ ਕੋਈ ਵਿੱਚ।
ਮਾਣ ਨਹੀਂ ਹੁੰਦਾ ਹੈ।
67,000।
67,000 ਦੀ। ਦੁੱਧ ਕਿੰਨਾ ਪਾ ਦੂਗੀ?
ਦੁੱਧ ਪਾ ਦੋ 20 ਬਾਈ 20 ਕਿਲੋ।
ਮੈਂ ਤਾਂ ਫਿਰ 18 ਕਹਿਣਾ ਬਸ ਵੀ 18 ਕਿਲੋ ਹਨਾ।
ਹਾਂ, ਤਲੀ ਤਿਆਰ ਆ, ਵਧੀਆ ਥਾਂ ਵਾਲੀ ਵਧੀਆ ਦੇ।
ਹਾਂ, 17 18 ਕਿਲੋ। ਇੱਕ ਗੱਲ ਹੋਰ ਆ ਮਿੱਤਰੋ, ਬੰਦਾ ਜੇ ਆਪਣਾ Live ਦੇਖੂਗਾ, 65,000 ਰੁਪਿਆ ਉਹ ਲਾ ਕੇ ਗਿਆ ਹਨਾ।
ਉਹ ਗੰਡੂ ਵਾਲੇ ਦਾ।
ਹਾਂ, ਗੰਡੂ ਵਾਲਾ 65,000 ਰੁਪਏ ਲਾ ਕੇ ਗਿਆ, ਮੇਰੇ ਕੋਲੇ ਬੈਠਾ ਹੈ। ਗੰਡੂ ਵਾਲਾ ਜੇ ਬੰਦਾ Live ਦੇਖੂਗਾ ਤੇ ਉਹ ਵੀ ਭਾਈ ਕਮੈਂਟ ਕਰਿਓ ਜ਼ਰੂਰ, ਹਨਾ, ਵੀ ਐਂ ਨਹੀਂ ਹੈਗਾ ਵੀ ਉਨੇ ਉਨੇ ਫਿਕਸ ਰੇਟ ਆ। ਆਹ ਗਾਂ ਬੈਠੀ ਹੈ ਇੱਕ ਜਿਹੜੀ, ਇਹ ਗਾਂ ਦਾ ਜੇ ਗੱਲ ਕਰੀਏ ਨਾ, ਇਹ ਗਾਂ ਹਜੇ ਸੂ ਕੇ ਜੇਰ ਜੂਰ ਇਹਦੀ ਪਏਗੀ। ਇਹਦਾ ਲੇਵਾ ਥੋੜਾ ਜਿਹਾ ਕੰਪੈਕਟ ਤਾਂ ਘੱਟ ਹੈਗਾ। ਤੇ ਫੌਜੀ ਸਾਹਿਬ, ਇਹ ਕਿੰਨੇ ਦੀ ਮਿਲੂਗੀ?
ਇਹ 70 ਦੀ ਦੇ ਦਾਂਗੇ।
70 ਦੀ। ਦੁੱਧ ਕਿੰਨਾ ਪਾ ਦੂ? 20 ਕਿਲੋ ਹਨਾ?
ਦੁੱਧ 20 ਕਿਲੋ।
70,000 ਦੀ ਆਹ ਗਾਂ ਤੜਕੇ ਵੀਡੀਓ ਪਾਵਾਂਗੇ ਤੇ ਉਹ 'ਚ ਵੀ ਦਿਖਾਈ ਹੋਈ ਹੈ। ਤੇ ਇੱਧਰ ਬਾਈ ਆਹ ਛੋਟੇ ਛੋਟੇ ਭਾਵਾਂ ਵਾਲੀਆਂ ਹੋਰ ਇੱਧਰ ਖੜੀਆਂ, ਜਿਵੇਂ ਆਹ ਖੜੀ ਹੈ ਰੰਗਬਾਜ਼, ਤੁਸੀਂ ਦੇਖ ਲਓ ਹਨਾ। Live ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਵੀਰ ਭਾਈ ਦਾ ਭਲਾ ਹੋ ਜੇ ਮਿੱਤਰੋ। Harman Khokhar good, Sandeep Rao good work, Jaspreet Chahal, Jagga okay Sidhu ਆ, ਤੇ ਬਹੁਤ ਬਹੁਤ ਧੰਨਵਾਦ ਬਾਈ। ਆਹ ਗਾਂ ਇੱਧਰ ਆ ਕਰਾਂ ਫੌਜੀ ਪ੍ਰਧਾਨ ਜੀ, ਇੱਧਰ ਆ ਜਾਓ ਇੱਥੇ।
ਇਹ ਬੱਚੀ ਪਰਸੋਂ ਹੀ ਸੂਈ ਹੈ, ਇਹ ਬੱਚੀ ਮਗਰ।
ਆਹ ਪਰਸੋਂ ਸੂਈ ਹੈ, ਬੱਚੀ ਹੈ ਮਗਰ। ਕੀ ਰੇਟ?
ਇਹ 65 ਦੀ ਜੈਸ ਨੋ ਹੀ ਹੈ।
65 ਦੀ ਜੈਸ ਨੋ। ਦੁੱਧ ਕਿੰਨਾ ਕੁ ਪਾਊਗੀ?
ਦੁੱਧ ਦੇ 20 ਦੇ ਨੇੜੇ ਵਗ ਜੂ, 17 18 ਕਿਲੋ ਦੇ ਦੂ।
ਬਸ 15 17 ਕਿਲੋ ਵਾਲੀ ਬੱਚੀ ਹੈ ਹਨਾ।
15 ਤੋਂ ਉੱਤੇ ਦੋ, 18 ਕਿਲੋ ਦੇ ਦੂ, 18 ਕਿਲੋ ਆਰਾਮ ਨਾਲ ਬੋਲੀ ਉਹ 12 13 ਕਿਲੋ ਪਰਸੋਂ ਆਰਾਮ ਨਾਲ।
ਅੱਛਾ, 12 13 ਕਿਲੋ ਹੈਗਾ ਬੋਲਾ। ਤੇ ਆ ਜਿਹੜੀ ਆ ਖੜੀ ਹੈ
ਇਹ 45,000 ਦੀ ਦੇ ਦਾਂਗੇ, 12 ਕਿਲੋ ਵਾਲੀ,
12 ਕਿਲੋ ਦੁੱਧ, 45,000 ਰੁਪਈਆ ਹਨਾ।
11 12 ਕਿਲੋ ਦੇ ਦੂਗਾ।
ਠੀਕ ਹੈ, 11 12 ਕਿਲੋ ਦੁੱਧ ਦੇਊਗੀ ਫੌਜੀ ਕਹਿੰਦਾ। ਤੇ ਆਹ ਦੇਖ ਲਓ, ਮਾੜਾ ਜਿਹਾ ਮੈਂ ਥੱਲੋਂ ਦਿਖਾ ਦਾਂ, ਕੋਈ ਗੱਲ ਨਹੀਂ। ਇਹ ਆਹ ਦੇਖ ਲਓ, ਇੰਨੇ ਕੁ ਲੇਵੇ ਵਾਲੀ ਹੈ, ਦੁੱਧ ਇਹਨਾਂ ਨੂੰ 11 12 ਕਿਲੋ ਕੀ ਬਾਹਲਾ ਯਾਰ। ਨਾਲੇ ਇਹ ਜੀ ਜਾਤ ਕੁਆਲਿਟੀ, ਜੇ ਇਹ ਬੰਦਾ 45,000 ਦੀ ਲੈਂਦਾ ਹੈ, ਮੈਨੂੰ ਐਂ ਦੱਸੋ ਦੂਜੇ ਸੂਏ ਨੂੰ ਇਹੀ ਗਾਂ 70 80 ਦੀ ਵੇਚੂਗਾ ਅਗਲਾ ਹਨਾ, ਹਨਾ 70 80 ਦੀ ਵੇਚੂਗਾ, 45,000 ਦਾ ਕੀ ਮਾਜਨਾ ਯਾਰ, ਠੀਕ ਹੈ ਨਾ। ਇਹ ਆਹ ਦਿਖਾ ਦਈਏ, ਲੈ ਆਹ ਦੇਖ ਲਓ ਗਾਂ ਦਾ ਲੇਵਾ, ਇੱਧਰਲੀ ਗਾਂ ਉੱਠ ਖੜੀ, ਇਹ ਆਹ ਦੇਖ ਲਓ ਤੁਸੀਂ। ਇਹ 70,000 ਚੋਂ ਮਾਣ ਤਾਨ ਮੈਂ ਤੁਹਾਨੂੰ ਦੱਸਤੀ ਗੱਲ ਵੀ ਹੋ ਜਾਊਗਾ, ਕੋਈ ਚੱਕਰ ਨਹੀਂ ਹੈਗਾ। ਤੇ ਫੌਜ ਸਾਹਿਬ ਰਾਤ ਸੂਈ ਹੈ ਨਾ ਇਹ?
ਹਾਂਜੀ, ਇਹ ਪੈਂਦੀ
ਠੀਕ ਹੈ, ਠੀਕ ਹੈ। ਤੇ ਆਹ ਗਾਂ ਖੜੀ ਇੱਕ ਜਿਹੜੀ ਕਾਲੀ, ਲੰਮੀ ਬਹੁਤ ਆ, 70 ਦੀ ਵੀ ਹਾਂ ਨਾ 70 ਦੀ ਹੈ।
ਇਹ 70 ਦੀ ਛੱਡ ਦੇ। ਹਾਂ ਨਾ ਬਸ। ਇਹ ਚੋਈ ਹੈ ਦੁਪਹਿਰੇ,
ਅੱਛਾ ਚੋਈ ਹੈ, ਮਗਰ ਬੱਚਾ।
ਮਗਰ ਬੱਚਾ।
ਠੀਕ ਹੈ, ਮਗਰ ਬੱਚਾ ਇਹਦੇ, 70 ਦੀ ਕਹਿੰਦੇ ਆ ਭਾਈ ਹਨਾ। ਇਹਦਾ ਇਹ ਥੱਲੋਂ ਥਣ ਥੁਣ ਮਾੜਾ ਜਿਹਾ ਉਰਲਾ ਪਾਸਾ ਤਾਂ ਜ਼ਰੂਰ ਕਹਿੰਦੀ ਹੈ ਵੀ ਹਾਂ ਮੈਂ ਚੱਕਦੀ ਹੈ, ਪਤਾ ਨਹੀਂ ਖੜੀ ਹੋਰੂ ਜੇ ਹੈ ਹਨਾ।
19 21 ਹੈਗਾ, ਉਹ ਗੁੜ ਗੁੜ ਪਾ ਦੇ ਭਲ ਵੀ ਕਰ।
19 ਕੀ ਹੈਗਾ, ਠੀਕ ਹੈ ਗੱਲ। ਆ ਜਾ ਕਰਾਂ ਫਿਰ, ਇਹ ਛੋਟਾ ਜਿਹਾ Live ਮੈਂ ਕਿਹਾ ਚਲੋ ਤੁਹਾਨੂੰ ਕਰਕੇ, ਹਾਂ ਨਹੀਂ ਮੈਂ ਇੱਧਰੋਂ Live ਦੇ ਵਿੱਚ ਨਾ ਮੈਂ ਕਿਹਾ ਵੀ ਛੋਟਾ ਜਿਹਾ Live ਦਿਖਾ ਦਈਏ ਵੀ ਇਹ ਇੱਧਰ ਵੀ ਖੜੀਆਂ ਹੈਂ, ਕੋਈ ਗੱਲ ਨਹੀਂ ਮੈਂ ਦਿਖਾ ਦੇਣਾ, ਬੇਫਿਕਰ ਹੈ ਤੂੰ ਯਾਰ ਚੱਕਰ।
ਬਸ ਬਾਹਰ ਦਿਖਾ ਦੇ ਰੋਲ ਬਸ ਆਪ ਹੀ ਮਰਿਆ ਬਸ, ਆਪ ਹੀ ਦਿਖਾਇਆ।
ਆਹ ਦੇਖ ਲਓ ਤੁਸੀਂ ਹਨਾ ਬੰਦੇ, ਇਹ ਇੰਨੀਆਂ ਕੁ ਗਾਵਾਂ ਇੱਧਰ ਵੀ ਖੜੀਆਂ ਹੈਂ। ਨੰਬਰ ਮੈਂ ਲੈ ਕੇ ਦਿੰਦਾ ਤੁਹਾਨੂੰ Live ਦੇ ਵਿੱਚ। ਆਹ ਗਾਵਾਂ ਵੀ ਕੋਈ 45, ਕੋਈ 50, ਕੋਈ 60 ਹਨਾ, ਇਹੋ ਜਿਹੇ ਰੇਟ ਹੁੰਦੇ ਆ। ਬਾਕੀ ਆ ਜਾਓ ਫੌਜੀ ਨਾਲ, ਮੇਰਾ ਤਾਂ ਆਪਣਾ ਕੰਮ ਹੈ ਯਾਰ ਵੀ ਕਿਸੇ ਦਾ ਭਾਅ ਦੇ ਵਿੱਚ ਕੰਮ ਬਣ ਜੇ ਕਿ ਨਹੀਂ। ਨਹੀਂ ਛੱਲ ਤਾਂ ਉਹਦੀ ਤਾਂ ਪੱਟੀ ਜਾਣੀ ਹੈ, ਜਿੱਥੇ ਮਰਜ਼ੀ ਵਗ ਜਾਓ, ਅਗਲਾ ਚੇੜ ਕੇ ਤੋਰਦਾ। ਆਹ ਪਰ ਮੈਂ ਇੱਕ ਗੱਲ ਤੁਹਾਨੂੰ ਮੈਂ ਦੱਸਦਾ, ਹੋ ਜੇ ਬੰਦਾ ਤਾਂ ਉੱਧਰ ਫਿਰਦਾ, ਇਹ ਰੇਟ ਤੁਹਾਨੂੰ ਦੱਸਾਂ ਵੀ ਜੇ ਫਾਰਮ ਦੇ ਉੱਤੇ ਆਉਂਗੇ ਤੁਸੀਂ, ਅੱਜ ਜ਼ਿਮੀਂਦਾਰ ਪਰਿਵਾਰ ਸੀ, ਪਿੰਡ ਰੱਲੇ ਤੋਂ, ਰੱਲੇ ਦਾ ਬੰਦਾ ਦੋ ਗਾਈਆਂ ਲੈ ਕੇ ਗਿਆ ਆਪਣੀ ਵੀਡੀਓ ਦੇਖ ਕੇ। ਜੇ ਉਹ ਬੰਦਾ ਵੀ ਵੀਡੀਓ ਦੇਖੂਗਾ, ਉਹ ਵੀ ਦੱਸਿਓ ਭਾਈ, ਕਿਉਂਕਿ ਉਹ ਕਹਿੰਦਾ ਵੀ ਭਾਈ ਹੋਰ ਸਾਡੇ ਲਵੇ ਲਾਉਣੇ ਰੇਟ ਬਾਹਲੇ ਹਾਈ ਸੀਗੇ। ਭਾਈ ਸਾਹਿਬ, ਨੰਬਰ ਬੋਲਿਓ ਕਰਾਂ।
98721
98721 30028।
30028। 300 ਪਾ ਕੇ 28।
300 ਪਾ ਕੇ 28।
ਹਾਂਜੀ।
98, ਲੈ ਵੀ ਮਿੱਤਰੋ, 98721 ਤੀਆ ਦੋ ਜ਼ੀਰੋਆਂ ਤੇ 28। ਧੰਨਵਾਦ ਲਾਈਵ ਦੇ ਵਿੱਚ ਜੁੜੇ ਰਹਿਣ ਵਾਸਤੇ। ਇੱਕ ਮੈਂ ਲਾਈਵ ਓਨਾ ਚਿਰ ਕੱਟਦੇ ਨਹੀਂਗੇ ਜਿੰਨਾ ਚਿਰ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਰੇਟ ਕਿਵੇਂ ਲੱਗੇ ਹਨਾ, ਜ਼ਰੂਰ ਦੱਸਿਓ। ਜੇ ਤੁਹਾਨੂੰ ਰੇਟ ਬੱਤ ਲੱਗੇ ਹੈ ਕਿ ਕਿਵੇਂ ਲੱਗੇ ਆ ਰੇਟ, ਇਹ ਜ਼ਰੂਰ ਦੱਸਿਓ। ਜਿੰਨੇ ਕੁ ਵੀਰ ਜੁੜੀ ਜਾਂਦੇ ਆ, ਜਿਵੇਂ ਆਹ ਗਾਂ ਖੜੀ ਆ ਹਨਾ, ਦੇਖ ਲਓ ਤੁਸੀਂ ਰੇਟ ਕਿਵੇਂ ਲੱਗੇ ਆ।
ਤੁਹਾਡਾ ਸਾਰਾ ਹੀ ਖੋਲਣਾ ਪਊ ਚੁੱਪਰ ਦੇ ਬਾਅਦ ਗਾਂ ਦੋ ਲੱਖ।
ਜਿੰਨੇ ਕੁ ਵੀਰ ਹੈਗੇ ਆ ਹਨਾ, ਅੱਜ ਵਾਲੀ ਵੀਡੀਓ ਦੇ ਵਿੱਚ ਲਾਈਵ ਦੇ ਵਿੱਚ ਤੁਹਾਨੂੰ ਗਾਵਾਂ ਦੇ ਰੇਟ ਕਿਵੇਂ ਲੱਗੇ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਮੈਂ ਇਹੀ ਗੱਲ ਕਹਿਣਾ ਹੁੰਦਾ ਗਾ ਵੀ ਕਿਸਾਨ ਭਰਾ ਜਿਹੜੇ ਆਪਣੇ ਪਿੰਡਾਂ ਦੇ ਵਿੱਚੋਂ ਹੀ ਇਹ ਗਾਵਾਂ ਖਰੀਦਦੇ ਨੇ, ਕਿਤੇ ਹੋਰੋਂ ਨਹੀਂ ਇਹ ਮਤਲਬ ਕੋਲੋਂ ਨਹੀਂ ਪੈਦਾ ਕਰਦੇ ਇਹ ਗਾਵਾਂ, ਪਿੰਡਾਂ 'ਚੋਂ ਖਰੀਦ ਕੇ ਪਿੰਡਾਂ ਦੇ ਵਿੱਚ ਹੀ ਜਾਣੀਆਂ ਹੁੰਦੀਆਂ। ਅਤੇ ਜੇ ਵਗ ਜਾਣ ਇਹ ਮਾੜੇ ਮੋਟੇ ਭਾਅ ਦੇ ਵਿੱਚ ਸਹੀ ਨਫੇ ਦੇ ਵਿੱਚ ਹੈ ਨਾ, ਅਤੇ ਉਹ ਕੋਈ ਗੱਲ ਨਹੀਂ ਹੁੰਦੀ, ਨਫਾ ਕਮਾਉਣ ਵਾਸਤੇ ਅਗਲਾ ਕੰਮ ਕਰਦਾ ਦੋਸਤੋ। ਅਤੇ ਧੰਨਵਾਦ ਜਿੰਨੇ ਕੁ ਵੀਰ ਜੁੜੇ ਰਹੇ ਆ ਹੈ ਨਾ, ਸਾਰੇ ਵੀਰਾਂ ਦਾ ਨੰਬਰ ਤੁਹਾਨੂੰ ਇਹ ਬਾਈ ਦਾ ਮਿਲ ਗਿਆ ਹੋਣਾ। ਅਤੇ ਠੀਕ ਹੈ, ਕਿਤੇ ਫੇਰ ਲਾਈਵ ਹੋਵਾਂਗੇ ਕਿਸੇ ਚੰਗੀ ਵੀਡੀਓ ਦੇ ਨਾਲ, ਉਸ ਟਾਈਮ ਤੱਕ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਮੰਡੀ ਦਾ ਸਾਡੇ ਕੰਮ ਨਿਬੜੂਗਾ। ਉਹ ਜੱਗੀ ਆਉਂਦਾ ਤੂੰ।